ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਅੱਜ ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਵੱਲੋਂ ਜੋ ਕਿ 20 ਤਰੀਕ ਨੂੰ ਜੱਥਾ ਗਿਆ ਸੀ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨਾਂ ਲਈ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਇਸ ਜੱਥੇ ਦੀ ਵਾਪਸੀ ਹੋਈ ਹੈ ਅਸੀਂ ਸੰਗਤਾਂ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਨੇੜੇ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਦਾਨ ਸਿੰਘ ਜੀ ਦਾ ਅਤੇ ਗੁਰਦੁਆਰਾ ਲੋਕਲ ਗੁਰਦੁਆਰਾ ਸਾਹਿਬ ਨਾਨਕ ਧੀਰਾ ਸਾਹਿਬ ਗੁਰਦੁਆਰਾ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਜਿਹਦੇ ਦਰਸ਼ਨ ਕਰਾ ਕੇ ਅੱਜ ਸੰਸਾਰੀਆਂ ਸੰਗਤਾਂ ਦੇ ਸਮੇਤ ਜਥਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚਿਆ ਹੈ ਅਸੀਂ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਅਤੇ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਸ ਜਥੇ ਨੂੰ ਸਹਿਯੋਗ ਦਿਓ ਤੇ ਅੱਗੇ ਵਾਸਤੇ ਵੀ ਇਹ ਜੋ ਯਾਤਰਾ ਜਾਏਗੀ ਉਸ ਦੀਆਂ ਟਿਕਟਾਂ ਅਸੀਂ ਸਤੰਬਰ ਮਹੀਨੇ ਦੇ ਵਿੱਚ ਬੁਕਿੰਗ ਲੈਂਦੇ ਹਾਂ ਸੰਗਤਾਂ ਅੱਗੇ ਤੋਂ ਵੀ ਨੋਟ ਕਰਨ ਕਿ ਸਮੇਂ ਸਿਰ ਆਪਣੀ ਬੁਕਿੰਗ ਕਰਾਇਆ ਕਰਨ ਤਾਂ ਕਿ ਗੁਰੂ ਦਾ ਮੱਧੇ ਦਰਸ਼ਨ ਕਰਾਇਆ ਜਾ ਇਸ ਜਾਸੋਂ ਜੇਕਰ ਤੁਹਾਡਾ ਸਵਾਲ ਕੀਤਾ ਕਿ ਜਾ ਕੇ ਤੇ ਪਹੁੰਚ ਕੇ ਸਵਾਲ ਕੀਤਾ ਉਹਨਾਂ ਨੂੰ ਕੀ ਕਹਿਣਾ ਜਾ ਰਿਹਾ ਜਿਹੜੇ ਵੱਖ-ਵੱਖ ਸਟੇਸ਼ਨਾਂ ਤੇ ਜਿੱਥੇ ਦਾ ਸਵਾਗਤ ਲੰਗਰਾਂ ਰਾਹੀਂ ਜਾਂ ਹੋਰ ਖਾਣ ਪੀਣ ਦੀਆਂ ਚੀਜ਼ਾਂ ਰਾਹੀਂ ਚਾਹ ਰਾਹੀਂ ਪਾਣੀ ਰਾਹੀਂ ਜਿਸ ਤਰ੍ਹਾਂ ਵੀ ਜਿੱਥੇ ਦਾ ਬਹੁਤ ਸਹਿਯੋਗ ਹੋਇਆ ਰਸਤੇ ਵਿੱਚ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਜਿਸ ਜੋ ਵੀ ਸੰਗਤਾਂ ਜਥੇ ਦੀ ਸੇਵਾ ਕਰਦੀਆਂ ਹਨ ਸਵਾਗਤ ਕਰਦੀਆਂ ਹਨ ਪਰਮਾਤਮਾ ਉਹਨਾਂ ਨੂੰ ਬਲ ਬੁੱਧੀ ਤੇ ਉਦਮ ਬਖਸ਼ੇ ਤੇ ਉਹਨਾਂ ਨੂੰ ਚੜ੍ਹਦੀਆਂ ਕਲਾ ਵਿੱਚ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਜਥਾ ਦਰਸ਼ਨ ਕਰਕੇ ਵਾਪਸ ਆਇਆ ਕਿੱਦਾਂ ਰਿਹਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਚਖੰਡ ਸ੍ਰੀ ਹਜੂਰ ਸਾਹਿਬ ਜਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਆ ਸਿਕਸ ਵੱਲੋਂ ਜਿਹੜਾ ਜਥਾ 20 ਦਿਨ ਨੂੰ ਹਜ਼ੂਰ ਸਾਹਿਬ ਦੀ ਯਾਤਰਾ ਤੇ ਗਿਆ ਸੀ ਉਹ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚਿਆ ਜਿਹੜੀਆਂ ਸਖਤਾਂ ਨੇ ਜੀਆਂ ਆਖਦੇ ਆ ਬਾਈ ਕੋਰ ਦੀਗਾ ਖਾਲਸਾ ਬਾਈ ਕੋਰ ਦੀ ਕੀ ਫਤ